ਮੈਂ ਇੱਕ ਛੋਟੇ ਜਿਹੇ ਪਿੰਡ, ਪਿੰਡ ਗਾਲੜੀ, ਡਿਸਟ੍ਰਿਕਟ ਗੁਰਦਾਸਪੁਰ, ਜਿਹੜਾ ਕਿ ਪਾਕਿਸਤਾਨ ਬਾਰਡਰ ਤੋਂ ਹਾਰਡਲੀ ਕਿਲੋ 1.5 ਕਿਲੋਮੀਟਰ ਦੂਰ ਹੈ, ਮੈਂ ਉੱਥੋਂ ਦਾ ਰਹਿਣ ਵਾਲਾ ਹਾਂ ਤੇ ਅੱਜ ਇੱਥੇ ਬੈਠਾ ਹਾਂ। ਜਦੋਂ ਅਸੀਂ ਸਕੂਲ ਟਾਈਮ 'ਚ ਇੱਥੇ ਜਾਂਦੇ ਸੀਗੇ, ਮੇਰਾ ਸਕੂਲ ਵੀ, ਸਕੂਲਿੰਗ ਜਿਹੜੀ ਹੈ ਉਹ ਵੀ ਪਿੰਡ ਵਿੱਚ ਹੀ ਇੱਕ ਸਕੂਲ ਸੀਗਾ, ਅਕਾਲ ਅਕੈਡਮੀ, ਉੱਥੋਂ ਦੀ ਮੇਰੀ ਸਕੂਲਿੰਗ ਹੈ। ਮੈਂ ਤੁਹਾਨੂੰ ਇਹ ਦੱਸਣਾ ਚਾਹਾਂਗਾ ਕਿ it was like ਕਿ ਮੈਂ ਇੱਥੇ ਪਹੁੰਚਿਆ, ਮੈਂ ਕਦੀ ਸੋਚਿਆ ਵੀ ਨਹੀਂ, ਬਟ ਜ਼ਿੰਦਗੀ 'ਚ ਬਚਪਨ ਤੋਂ ਹੀ ਮੇਰੇ ਮਨ 'ਚ ਇਹ ਸੀਗਾ ਕਿ ਮੈਂ ਇਹ ਦੁਨੀਆ 'ਤੇ ਆਇਆ ਤਾਂ ਮੈਂ ਕੁਝ ਵਧੀਆ ਕਰਕੇ ਜਾਣਾ ਹੈ। I want to achieve something. ਕਿ ਜੀ you all students are here, ਤੁਹਾਡੇ ਮਨ 'ਚ ਨਾ ਹਜੇ ਹੋਏਗਾ ਕਿ ਅਸੀਂ ਖੇਲ ਲਈਏ, ਅਸੀਂ ਉਹ ਕਰ ਲਈਏ। ਤੇ ਜਦੋਂ ਅਸੀਂ ਉਹ ਬੈਕਗਰਾਉਂਡ 'ਚ ਸੋਚੀਏ ਨਾ, ਤਾਂ ਫਿਰ ਸਾਨੂੰ ਹੁੰਦਾ ਹੈ ਕਿ ਕਿਉਂਕਿ this is like, ਮਤਲਬ ਜੋ ਟੀਵੀ ਦੇਖਦੇ ਹੋ ਨਾ, ਤਾਂ ਕਦੀ ਬੱਚਿਆਂ ਨੂੰ ਦੇਖੋਗੇ, they will be doing something like ਤੁਸੀਂ ਸੋਚਿਆ ਵੀ ਨਹੀਂ ਹੋਏਗਾ, ਮੈਂ ਕਿ ਅਨਦਰ ਵਰਲਡ ਹੈ। ਤਾਂ ਉੱਥੇ ਜਦੋਂ ਅਸੀਂ ਸੋਚਦੇ ਸੀਗੇ ਤੇ ਵੀ ਫੀਲ ਕਿ ਅਸੀਂ ਵੀ ਇਹ ਕਰਕੇ ਦੱਸਣਾ ਹੈ, ਅਸੀਂ ਵੀ ਇੱਥੇ ਪਹੁੰਚਣਾ ਹੈ। ਐਂਡ ਮੈਂ ਤੁਹਾਨੂੰ ਦੱਸ ਦਵਾਂ ਕਿ ਜੇ ਬਚਪਨ 'ਚ ਤੁਹਾਡੇ ਵੀ ਟੀਚਰਸ ਤੁਹਾਡੇ ਕੋਲ ਪੁੱਛਦੇ ਹੋਣਗੇ, "ਬੇਟਾ, what do you want to achieve in your life? What do you want to become in your life?" ਜਦੋਂ ਸਾਨੂੰ ਪੁੱਛਦੇ ਸੀਗੇ, ਮੈਨੂੰ ਪਤਾ ਨਹੀਂ ਸੀਗਾ ਕੀ ਕਰਨਾ ਹੈ, ਬਟ ਮੈਂ ਉਹਨਾਂ ਨੂੰ ਕਹਿੰਦਾ ਸੀਗਾ ਕਿ ਮੈਂ ਇੱਕ ਵਧੀਆ ਡਾਕਟਰ ਤੇ ਇੱਕ ਵਧੀਆ ਅਫਸਰ ਬਣਨਾ ਹੈ। ਤੇ ਅੱਜ ਉਹ ਮਿਹਨਤ ਅਸੀਂ ਕਰਦੇ ਰਹੇ। ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਤੁਸੀਂ ਸਾਰੇ ਇੰਨੇ ਵਧੀਆ ਬੱਚੇ ਹੋ, ਬ੍ਰਿਲੀਅੰਟ ਬੱਚੇ, ਤੁਹਾਨੂੰ ਮੌਕਾ ਮਿਲ ਰਿਹਾ ਇੰਟਰੈਕਸ਼ਨ ਕਰਨ ਦਾ। ਤੇ ਜਦੋਂ ਸਾਡੇ ਉੱਥੇ ਛੋਟੇ ਜਿਹੇ ਪਿੰਡ ਵਿੱਚ ਕੋਈ ਡੀਸੀ ਆਂਦਾ ਸੀਗਾ ਤੇ ਸਾਨੂੰ ਘੱਟੋ ਘੱਟ ਵੀ 500 ਮੀਟਰ ਦੂਰੀ ਤੋਂ ਦੇਖਣ ਦਾ ਮੌਕਾ ਮਿਲਦਾ ਸੀ, ਉਹ ਡੀਸੀ ਆ ਰਿਹਾ ਹੈ, ਉਹ ਅਫਸਰ ਆ ਰਿਹਾ ਹੈ, ਉਹ ਕੋਈ ਵੱਡਾ ਲੀਡਰ ਆ ਰਿਹਾ, ਬਟ ਸਾਡੀ ਕਦੀ ਇੰਟਰੈਕਸ਼ਨ ਨਹੀਂ ਹੁੰਦੀ ਸੀਗੀ। ਜ਼ਿੰਦਗੀ 'ਚ ਜਿੰਨਾ ਅਸੀਂ ਉੱਚੇ ਹੁੰਦੇ ਜਾਈਏ, ਤੁਸੀਂ ਓਨੇ ਹੀ ਆਪਣੇ ਆਪ ਨੂੰ ਹਲੀਮੀ ਲਿਆਂਦੇ ਜਾਓ, ਆਪਣੇ ਆਪ ਨੂੰ ਨੀਵਾਂ ਸਮਝੋ। ਕਦੀ ਦੇਖਿਆ ਤੁਸੀਂ ਕਿ ਅੰਬ ਲੱਗਿਆ ਹੋਏ, ਮੈਂਗੋ ਟਰੀ ਲੱਗਿਆ ਹੋਏ, ਉਹ ਛੋਟਾ ਹੁੰਦਾ ਹੈ ਤਾਂ ਫਰੂਟ ਉਹਨੂੰ ਲੱਗਦੇ ਹੈ। ਤੇ ਯੂਕਲਿਪਟਸ ਦੇਖਿਆ ਹੋਏਗਾ, ਸਫੈਦਾ ਦੇਖਿਆ ਹੋਏਗਾ, ਕਦੀ ਉਹਨਾਂ ਨੂੰ ਫਲ ਨਹੀਂ ਲੱਗਦਾ। ਤੇ ਜਦੋਂ ਮੈਂ ਪੜ੍ਹਦਾ ਸੀ ਕਿ ਮੈਨੂੰ ਸੀਗਾ ਕਿ ਮੈਂ ਇਸ ਪਿੰਡ ਤੋਂ ਨਿਕਲ ਕੇ ਆਪਣਾ ਨਾਂ ਕਮਾਉਣਾ ਹੈ। ਮੈਂ ਇਹ ਨਾ ਕਹਿਣ ਕਿ ਮੈਂ ਫਲਾਣਾ, ਮੇਰੇ ਫਾਦਰ ਸਾਹਿਬ ਦਾ ਨਾਂ ਆ ਪਰਮਜੀਤ ਸਿੰਘ, ਮੈਨੂੰ ਇਹ ਨਾ ਕਹਿਣ ਕਿ ਮੈਂ ਪਰਮਜੀਤ ਸਿੰਘ ਦਾ ਬੇਟਾ ਹਾਂ, ਉਹਨਾਂ ਨੂੰ ਇਹ ਕਹਿਣ ਕਿ ਇਹ ਹਰਜਿੰਦਰ ਸਿੰਘ ਦੇ ਪਿਤਾ ਜੀ ਨੇ। 10th ਕੀਤੀ, then ਮੇਰਾ ਉੱਥੋਂ ਜਿਹੜੀ ਸਿਟੀ ਹੈ, it is about 15 kilometre, that is Gurdaspur. ਮੈਂ ਉੱਥੋਂ ਸਕੂਲਿੰਗ ਕਰਨ ਆਉਂਦਾ ਸੀਗਾ, ਉੱਥੋਂ ਟਿਊਸ਼ਨ ਪੜ੍ਹਨ ਆਉਂਦਾ ਸੀਗਾ ਤੇ I was not knowing how to do MBBS.
What is MBBS? ਕਿਉਂਕਿ ਸਾਡੇ ਪਿੰਡ ਵਿੱਚ BAMS doctor is like God, ਕਿ BAMS doctor ਬਹੁਤ ਵੱਡਾ ਡਾਕਟਰ ਹੈ, ਇਹ ਤੇ ਰੱਬ ਹੈ, ਇਹ ਤੇ ਸਾਰਿਆਂ ਨੂੰ ਬਚਾਉਂਦਾ ਹੈ। ਤੇ ਮੈਨੂੰ ਉਹੀ ਸੀਗਾ ਕਿ BAMS, BHMS is everything. But ਜਦੋਂ ਮੈਂ ਉੱਥੇ ਆਇਆ, ਜਦੋਂ ਕਹਿੰਦੇ ਨਾ, ਜਦੋਂ ਤੁਸੀਂ ਆਪਣੀ ਮਿਹਨਤ ਤੇ ਵਿਸ਼ਵਾਸ ਕਰੋ ਤੇ ਆਪਣੇ ਜਿਹੜੇ ਰੱਬ ਤੇ ਵਿਸ਼ਵਾਸ ਕਰੋ ਤੇ ਆਪਣੀ ਲਾਈਨ ਨੂੰ ਫੋਲੋ ਕਰੋਗੇ ਨਾ, ਤੁਸੀਂ ਸਭ ਕੁਝ ਅਚੀਵ ਕਰ ਲਓਗੇ। ਤੇ ਮੇਰਾ ਇੱਕ ਦੋਸਤ ਕੋਚਿੰਗ ਲੈਂਦਾ ਸੀਗਾ ਅੰਮ੍ਰਿਤਸਰ, there was a medical institute, ਉਹ PMT ਦੀ ਕੋਚਿੰਗ ਦਿੰਦੇ ਸੀਗੇ। And for the thank God, ਉਹ ਮੈਨੂੰ ਨਾ, ਮੈਂ ਬੱਸ ਸਟੈਂਡ ਤੇ ਜਾ ਰਿਹਾ, ਮੈਨੂੰ ਮਿਲ ਗਿਆ। ਕਹਿੰਦਾ, "ਹਰਜਿੰਦਰ, ਤੂੰ ਇੱਥੇ ਕੀ ਕਰ ਰਿਹਾ?" ਮੈਂ ਕਿਹਾ, "ਯਾਰ, ਮੈਂ ਤਾਂ ਟਿਊਸ਼ਨ ਲੈਂਦਾ, ਸਵੇਰੇ ਆਉਣਾ, ਸ਼ਾਮੀ ਜਾਣਾ।" "ਤੇ ਫਿਰ ਕੀ ਰੱਖਿਆ?" ਮੈਂ ਕਿਹਾ, "ਮੈਂ ਮੈਡੀਕਲ ਪਲੱਸ ਨੋਨ ਮੈਡੀਕਲ।" "ਅੱਛਾ, ਤੇ ਫਿਰ ਕੀ ਕਰਨਾ?" ਮੈਂ ਕਿਹਾ, "ਉਹ ਨਹੀਂ ਪਤਾ ਮੈਨੂੰ, ਮੈਂ ਪਲੱਸ 2 ਕਰਨੀ, ਉਸ ਤੋਂ ਬਾਅਦ ਵੇਖਾਂਗੇ।" ਉਹਨੇ ਮੈਨੂੰ ਨਾ ਝਿੜਕਿਆ, ਜਸਟ ਲਾਈਕ your father ਨੇ ਝਿੜਕਿਆ। ਕਹਿੰਦਾ, "ਯਾਰ, ਤੂੰ ਟੋਪਰ, ਤੂੰ ਤਾਂ ਆਪਣਾ ਜਿਹੜੀ ਤੇਰਾ ਕ੍ਰੈਡੈਂਸ਼ੀਅਲ, ਜੋ ਤੇਰੇ ਕੋਲ ਨੌਲੇਜ ਆ, ਤੂੰ ਖਤਮ ਕਰ ਜਾਏਗਾ। ਤੂੰ ਮੇਰੇ ਨਾਲ ਚੱਲ ਅੰਮ੍ਰਿਤਸਰ, ਤੈਨੂੰ ਉੱਥੇ ਕੋਚਿੰਗ ਹੁੰਦੀ ਹੈ, you will get into a MBBS, ਉਹਦੀ PMT clear ਕਰਾਉਣਗੇ।" ਪਰ ਜਦੋਂ ਮੈਂ ਉੱਥੇ ਬੱਚਿਆਂ 'ਚ ਜਾ ਕੇ ਦੇਖਿਆ, ਆਈ ਵਾਸ ਫੀਲਿੰਗ ਲੋ ਕਿ ਮੈਂ ਕੀ ਹੈ, ਇੰਨੇ ਵਧੀਆ ਇੱਥੇ ਬੱਚੇ ਬੈਠੇ ਨੇ, ਇਹਨਾਂ ਨਾਲ ਕੰਪੀਟ ਕਰਨਾ ਮੇਰੇ ਵੱਸ ਦੀ ਗੱਲ ਨਹੀਂ ਹੈ। ਬਟ ਫਿਰ ਮੈਂ ਤੁਹਾਨੂੰ ਦੱਸਾਂ, ਫਿਰ ਮੈਂ 2 ਮਿੰਟ ਬਹਿ ਕੇ ਸੋਚਿਆ ਕਿ ਜੇ ਮੈਨੂੰ ਰੱਬ ਨੇ ਇੱਥੇ ਮਿਲਾਇਆ, ਬਟ ਮੈਂ ਹੁਣ ਕੁਝ ਅਚੀਵ ਕਰਕੇ ਜਾਣਾ ਹੈ, ਇੱਦਾਂ ਮੈਂ ਵਾਪਿਸ ਘਰ ਨਹੀਂ ਜਾਣਾ। ਤੇ ਵਟਐਵਰ we have, ਜੋ ਵੀ ਮੇਰੇ ਕੋਲ ਸੀਗੀ, ਮੈਂ ਫਾਦਰ ਕੋਲ ਕਿਹਾ ਕਿ ਮੈਨੂੰ ਜੋ ਵੀ ਤੁਸੀਂ ਫਾਈਨੈਂਸ਼ੀਅਲ ਸਪੋਰਟ ਕਰਦੇ ਹੋ, ਮੈਨੂੰ ਦਿਓ। ਮੈਂ ਅੰਮ੍ਰਿਤਸਰ ਚਲਾ ਗਿਆ and literally I want to say ਕਿ ਉੱਥੇ ਹਾਰਡਲੀ ਕਈ ਵਾਰ ਰੋਟੀ ਵੀ ਨਸੀਬ ਨਹੀਂ ਹੁੰਦੀ ਸੀਗੀ। ਸਵੇਰ ਦੀ ਖਾ ਲਈ ਤਾਂ ਕਈ ਵਾਰੀ ਸਾਨੂੰ ਸਕਿਪ ਕਰਨੀ ਪੈਂਦੀ ਸੀਗੀ ਕਿਉਂਕਿ ਮਹਿੰਗੀ ਰੋਟੀ ਸੀ। ਚਲੋ, ਅੰਮ੍ਰਿਤਸਰ ਕੋਚਿੰਗ ਕੀਤੀ ਕਰਕੇ ਮੈਂ ਫਸਟ ਟਾਈਮ ਰਹਿ ਗਿਆ, ਮੇਰਾ PMT clear ਨਹੀਂ ਹੋਇਆ। ਦੇਖੋ, ਕਈ ਵਾਰੀ ਸਾਡੇ ਇੱਥੇ ਬੈਠੇ ਆ ਬੱਚੇ, ਮੈਨੂੰ ਕੋਈ ਨਿਊਜ਼ 'ਚ ਕਈ ਵਾਰੀ ਸੁਣੀਦਾ ਨਾ ਕਿ ਬੱਚਾ ਪਲੱਸ 2 'ਚ ਟੌਪ ਨਹੀਂ ਕਰ ਪਾਇਆ, ਇਸ ਕਰਕੇ ਉਹਨੇ ਸੁਸਾਈਡ ਕਰ ਲਿਆ। ਵਾਈ? ਜ਼ਿੰਦਗੀ ਇੱਕ ਵਾਰੀ ਮਿਲੀ ਹੈ, ਇਸ ਤੋਂ ਬਾਅਦ ਜ਼ਿੰਦਗੀ ਨਹੀਂ ਮਿਲਣੀ, ਕਿਉਂਕਿ ਗੁਰੂ ਗ੍ਰੰਥ ਸਾਹਿਬ ਜੀ 'ਚ ਲਿਖਿਆ ਕਿ 84 ਲੱਖ ਜੂਨ ਤੁਸੀਂ ਭੋਗ ਕੇ ਫਿਰ ਇਨਸਾਨ ਦੀ ਰੂਹ 'ਚ ਆਓਗੇ। ਇਸ ਕਰਕੇ ਤੁਹਾਨੂੰ ਇੰਨੀ ਸੋਹਣੀ ਜ਼ਿੰਦਗੀ ਮਿਲੀ ਹੈ, ਤੁਹਾਡੇ ਕੋਲ ਇੰਨਾ ਸੋਹਣਾ ਪਰਿਵਾਰ ਹੈ, ਤੁਸੀਂ ਵਧੀਆ ਸਕੂਲ 'ਚ ਪੜ੍ਹ ਰਹੇ ਹੋ, ਤੁਹਾਨੂੰ ਹਰ ਫੈਸਿਲਿਟੀ ਮਿਲ ਰਹੀ ਹੈ, ਫਿਰ ਨਿੱਕੀ ਨਿੱਕੀ ਗੱਲਾਂ ਕਰਕੇ ਡਿਪਰੈਸ਼ਨ 'ਚ ਨਹੀਂ ਆਉਣਾ ਤੇ ਨਿੱਕੀ ਨਿੱਕੀ ਗੱਲਾਂ ਕਰਕੇ ਜ਼ਿੰਦਗੀ ਛੱਡਣ ਦੀ ਗੱਲ ਨਹੀਂ ਕਰਨੀ। ਮੈਂ ਉੱਥੇ ਹਾਰ ਗਿਆ, ਬਟ ਮੈਨੂੰ ਸੀਗਾ ਮੈਂ ਹਾਰ ਕੇ ਹੁਣ ਵਧੀਆ ਜਿੱਤਣਾ ਹੈ। ਠੀਕ ਹੈ। ਫਿਰ ਮੈਂ ਕੋਚਿੰਗ ਕੀਤੀ, ਮੈਂ ਆਪਣੇ ਸਰ ਨੂੰ ਰਿਕੁਐਸਟ ਕੀਤੀ ਕਿ ਸਰ, ਮੈਂ ਫੀਸ ਨਹੀਂ ਦੇ ਪਾਵਾਂਗਾ, but I make you sure ਕਿ ਮੈਂ ਤੁਹਾਡਾ ਨਾਂ ਰੋਸ਼ਨ ਕਰਾਂਗਾ, ਨੈਕਸਟ ਟਾਈਮ ਮੈਂ MBBS seat ਲਵਾਂਗਾ। ਕਹਿੰਦੇ, "ਠੀਕ ਹੈ, ਜੇ ਤੂੰ MBBS seat ਲੈ ਲਏਗਾ, ਤੇਰੀ ਫੀਸ ਮਾਫ, ਤੇ ਜੇ ਤੂੰ MBBS seat ਨਹੀਂ ਲਈ, ਮੈਂ ਡਬਲ ਫੀਸ ਲਵਾਂਗਾ।" ਐਂਡ I committed ਕਿ ਮੈਂ ਤੁਹਾਨੂੰ ਲੈ ਕੇ ਦੱਸਾਂਗਾ। ਫਿਰ ਮੈਂ ਆਪਣੀ ਕਮੀ ਠੀਕ ਹੈ। ਫਿਰ ਮੈਂ ਆਪਣੀ ਕਮੀ ਲੱਭੀ ਕਿ ਵੇਅਰ I am lacking. ਹਾਂ, ਜੇ ਇਹ ਜਿਹੜੇ ਕਨਵੈਂਟਸ ਦੇ ਬੱਚੇ ਨੇ, ਹਾਂ, ਮੈਂ ਨਹੀਂ ਕੰਪੀਟ ਕਰ ਪਾਵਾਂਗਾ, might be in English medium, ਕਿ ਮੈਂ ਉਹਨਾਂ ਦੇ ਨਾਲ ਫਲੂਐਂਟ ਨਹੀਂ ਹੋਵਾਂਗਾ, ਮੈਂ ਕਨਵਰਸ ਉਹਨਾਂ ਦੇ ਨਾਲ ਗੱਲਬਾਤ ਵਧੀਆ ਨਹੀਂ ਕਰ ਪਾਵਾਂਗਾ, ਬਟ ਮੈਂ ਆਪਣੀ ਇੱਕ ਸੀਟ ਲਈ ਲੜਨਾ ਹੈ, ਬਾਕੀ ਬੱਚਿਆਂ ਦੀ ਸੀਟ ਲਈ ਮੈਂ ਨਹੀਂ ਲੜਨਾ। ਐਂਡ ਫਿਰ ਦਿਨ ਰਾਤ ਮਿਹਨਤ ਕਰਨੀ ਸ਼ੁਰੂ ਕੀਤੀ ਤੇ ਉਹ ਰੱਬ ਦਾ ਸ਼ੁਕਰਗੁਜ਼ਾਰ ਹਾਂ। ਫਿਰ ਮੈਂ MBBS ਮੈਨੂੰ ਮਿਲੀ PIMS Jalandhar. I got admission in 2011 and ਉਹ ਦਿਨ ਮੇਰੇ ਲਈ ਇੱਕ ਫਸਟ ਮੇਰਾ ਜ਼ਿੰਦਗੀ ਦਾ ਏਮ ਪੂਰਾ ਹੋ ਗਿਆ।
ਤੁਸੀਂ ਆਪਣੇ ਪਿੰਡ ਤੋਂ ਪਹਿਲੇ ਡਾਕਟਰ ਸੀ ਜੀ?
ਮੈਂ ਆਪਣੇ ਪਿੰਡ ਦਾ ਪਹਿਲਾ ਡਾਕਟਰ। ਉਹ BMS ਤੋਂ MBBS ਕਹਿਣਾ, ਲੋਕੀ ਵੀ ਕਹਿੰਦੇ ਸੀਗੇ ਕਿ ਇਹ ਕਿਹੜੀ ਡਿਗਰੀ ਆ ਗਈ। ਉੱਥੇ ਤਾਂ BMS, ਕਹਿੰਦੇ ਇਹ ਕਿਹੜੀ ਡਿਗਰੀ ਆ ਗਈ। ਉਹਨਾਂ ਨੂੰ ਪਤਾ ਹੀ ਨਹੀਂ ਸੀਗਾ ਕਿ MBBS ਕੀ ਹੁੰਦੀ ਹੈ। ਉਹ ਦਿਨ ਸਾਡੇ ਪਿੰਡ 'ਚ ਮੇਲਾ ਸੀਗਾ ਕਿ ਮੁੰਡੇ ਨੇ ਪਤਾ ਨਹੀਂ ਕਿਹੜਾ ਦੁਨੀਆ ਦਾ ਵੱਡਾ ਡਾਕਟਰ ਬਣ ਜਾਣਾ ਹੁਣ। ਤੇ ਅੱਜ ਮੈਂ ਤੁਹਾਨੂੰ ਦੱਸਾਂ, ਅੱਜ ਮੈਂ ਉੱਥੇ ਆਪਣੀ ਇੱਕ, ਕੀ ਕਹਿੰਦੇ, ਇੱਕ ਸਟੈਂਪ ਲਗਾਈ MBBS ਦੀ। ਅੱਜ ਮੇਰੇ ਪਿੰਡ ਵਿੱਚੋਂ ਤਕਰੀਬਨ 7-8 MBBS ਨੇ, 4-5 MD pursue ਕਰ ਰਹੇ ਨੇ। Two are there in Amritsar, one is there in Patiala, two went to America, USA. ਮੇਰੇ ਕਰਕੇ ਮੇਰੀ ਅੱਜ ਪੂਰੀ ਫੈਮਿਲੀ 'ਚ we are 6 doctors.
Beautiful.
We are 6 doctors.
Beautiful. ਅਫਸਰ ਵਾਲੀ ਜਰਨੀ ਉਸ ਤੋਂ ਬਾਅਦ?
ਉਸ ਤੋਂ ਬਾਅਦ ਮੈਂ MBBS ਕੀਤੀ ਐਂਡ ਉਹਦੇ ਨਾਲ ਕਈ ਫਰੈਂਡਸ ਬਣਦੇ ਆ and something you might be knowing ਕਿ VIPs ਨੂੰ ਬੁਲਾਇਆ ਜਾਂਦਾ ਹੈ ਐਂਡ DC ਸਾਹਿਬ ਆਉਂਦੇ ਨੇ। And what I was saying ਕਿ ਫਿਰ ਜਦੋਂ ਮੈਂ ਪਿੰਡ 'ਚ ਵੀ ਜਾਂਦਾ ਸੀਗਾ, because I don't want to say ਕਿ ਮੈਂ ਕਹਿਣਾ ਨਹੀਂ ਚਾਹੁੰਦਾ, ਬਟ ਫਿਰ ਵੀ ਤੁਹਾਨੂੰ ਦੱਸਣਾ ਚਾਹਾਂਗਾ, I am being from the Guru Nanak Dev Ji family ਤੇ ਇੱਕ ਸਾਡੇ ਜੀਨ 'ਚ ਵੀ ਤੁਰਿਆ ਆ ਰਿਹਾ ਕਿ ਜੋ ਕੁਛ ਹੀ ਕਰਨਾ ਨਾ, ਇੱਕ ਲੋਕਾਂ ਦੀ ਸੇਵਾ ਜ਼ਰੂਰ ਕਰਨੀ ਹੈ। ਮੈਨੂੰ ਅੱਜ ਬੜੀ ਖੁਸ਼ੀ ਹੈ ਕਿ ਯੂਥ ਵਿੱਚ ਇਹ ਚੀਜ਼ ਬਹੁਤ ਭਰੀ ਹੋਈ ਹੈ ਕਿ ਅਸੀਂ ਲੋਕਾਂ ਦਾ ਭਲਾ ਕਰਨਾ ਹੈ। We want to do something for society. ਕੋਈ ਸੋਸ਼ਲ ਕੋਜ਼ ਲਈ ਅਸੀਂ ਕੁਛ ਨਾ ਕੁਛ ਕਰਨਾ ਹੈ। ਇਹ ਤੁਹਾਡੇ ਵਿੱਚ ਸਭ ਤੋਂ ਪੋਜ਼ੀਟਿਵ ਚੀਜ਼ ਹੈ। ਮੈਂ ਅੱਜ ਤੁਹਾਨੂੰ ਦੱਸ ਦਵਾਂ, ਅੱਜ ਅਗਰ ਤੁਸੀਂ ਕਿਸੇ ਦਾ ਭਲਾ ਕਰਦੇ ਹੋ ਨਾ, you might not be knowing ਕਿ ਤੁਹਾਨੂੰ ਉਹਦਾ ਬੈਨੀਫਿਟ ਡਾਇਰੈਕਟਲੀ ਨਾ ਭਾਵੇਂ ਆਵੇ, ਭਾਵੇਂ ਇਨਡਾਇਰੈਕਟਲੀ ਤੁਹਾਡੇ ਕੋਲ ਜ਼ਰੂਰ ਆਏਗਾ। ਅੱਜ ਤੁਸੀਂ ਮਨ ਬਣਾਇਆ, ਫਰੋਮ ਮਾਈਟ ਬੀ ਫਰੋਮ ਕੋਈ ਸਟੂਡੈਂਟ ਨੇ ਬਣਾਇਆ ਹੋਏਗਾ ਕਿ ਮੈਂ ਵੀ ਆਫੀਸਰ ਬਣਨਾ ਹੈ। ਮੈਂ ਤੁਹਾਨੂੰ ਦੱਸਣਾ, ਤੁਸੀਂ ਲੋਕਾਂ ਦਾ ਭਲਾ ਕਰੋ, ਲੋਕਾਂ ਬਾਰੇ ਸੋਚੋ, ਉਹਨਾਂ ਲਈ ਸਿੰਪਥੀ ਰੱਖੋ। ਉਹ ਸਿੰਪਥੀ ਤੁਹਾਡੇ ਕੋਲ ਕਿੱਦਾਂ ਆਏਗੀ? ਜੋ ਤੁਸੀਂ ਆਪਣਾ ਟਾਰਗੇਟ ਰੱਖਿਆ, ਉਹਦੇ ਵਿੱਚ ਪਲੱਸ ਪੁਆਇੰਟਸ ਹੋਈ ਜਾਣਗੇ। ਤੇ ਮੈਂ MBBS ਕੀਤੀ। MBBS ਕਰਨ ਤੋਂ ਬਾਅਦ ਕੀ ਹੋਇਆ, ਲਾਸਟ ਇਅਰਸ ਵਿੱਚ ਨਾ ਜਦੋਂ ਮੈਂ ਵੇਖਿਆ, ਬੀਇੰਗ ਅ ਡਾਕਟਰ, ਕਿਉਂਕਿ ਮੈਂ ਨਾ ਲੋਕਾਂ ਦਾ ਸਾਰਾ ਕੁਝ ਨਹੀਂ ਕਰ ਸਕਦਾ, I can't do everything. ਮੈਂ ਲੋਕਾਂ ਨੂੰ ਫ੍ਰੀ ਮੈਡੀਸਿਨ 24 ਘੰਟੇ ਨਹੀਂ ਦੇ ਸਕਦਾ। ਕਿਸੇ ਨੂੰ ਐਮਰਜੈਂਸੀ ਆਉਂਦੀ ਹੈ, because machinery is of crores, ਮੈਂ ਖਰੀਦ ਵੀ ਨਹੀਂ ਸਕਦਾ। ਫਿਰ ਮੈਂ ਸੋਚਿਆ, ਕਿਉਂਕਿ ਮੇਰੇ ਕੁਝ ਦੋਸਤ ਸੀਗੇ, ਉਹਨਾਂ ਦੇ ਫਾਦਰ ਕੁਝ ਇਨਕਮ ਟੈਕਸ ਕਮਿਸ਼ਨਰ ਸੀਗੇ, ਕੋਈ DSP ਸੀਗੇ। ਜਦੋਂ ਇੰਟਰੈਕਸ਼ਨ ਹੁੰਦੀ ਆਈ, ਉੱਥੋਂ ਮੈਂ ਦੇਖਿਆ ਕਿਸ ਤਰ੍ਹਾਂ ਕਿ ਇਹਨਾਂ ਕੋਲ ਸਭ ਕੁਝ ਹੈ, ਗੌਰਮੈਂਟ ਇਹਨਾਂ ਨੂੰ ਪੈਸਾ ਵੀ ਦਿੰਦੀ ਹੈ, ਗੌਰਮੈਂਟ ਇਹਨਾਂ ਨੂੰ ਪਾਵਰਸ ਵੀ ਦਿੰਦੀ ਹੈ ਤਾਂ ਕਿ ਤੁਸੀਂ ਲੋਕਾਂ ਦਾ ਭਲਾ ਕਰੋ।
ਹੁਣ ਤੁਸੀਂ ਦੇਖਿਆ ਇਹ ਫਲੱਡ ਸਿਚੁਏਸ਼ਨ ਹੋਈ, ਠੀਕ ਹੈ ਜੀ, and we were there. Being officer, we went to villages. We were having the source of income, we were having the power, we were having the team ਜਿਹੜੀ ਲੋਕਾਂ ਦਾ ਭਲਾ ਕਰ ਸਕੇ। ਮੈਂ ਕੁਝ ਨਹੀਂ ਕੀਤਾ, ਬਟ ਬੀਇੰਗ ਆਫੀਸਰ ਮੈਨੂੰ ਸੈਟੀਸਫੈਕਸ਼ਨ ਹੋਈ ਕਿ ਮੈਂ ਲੋਕਾਂ ਦਾ ਕੁਝ ਕਰਕੇ ਲੋਕਾਂ ਦਾ ਭਲਾ ਕਰਤਾ। ਇਹ ਚੀਜ਼ ਮੈਨੂੰ ਜਦੋਂ ਮੈਂ ਫਾਈਨਲ ਈਅਰ ਸੀਗਾ, ਮੇਰੇ ਦਿਮਾਗ 'ਚ ਆਈ। ਉਸ ਤੋਂ ਬਾਅਦ ਮੈਂ ਪ੍ਰੈਪਰੇਸ਼ਨ ਸ਼ੁਰੂ ਕੀਤੀ। ਹੁਣ ਮੈਂ ਤੁਹਾਨੂੰ ਕੀ ਦੱਸ ਰਿਹਾ, ਬਚਪਨ ਤੋਂ ਮੇਰਾ ਏਮ ਸੀਗਾ ਕਿ ਮੈਂ ਡਾਕਟਰ ਵੀ ਬਣਨਾ ਤੇ ਆਫੀਸਰ ਵੀ ਬਣਨਾ। ਤੇ ਦੇਖੋ, ਜੇ ਤੁਸੀਂ ਕਿਸੇ ਦਾ ਭਲਾ ਕਰਦੇ ਹੋ, ਸਿੰਪਥੀ ਰੱਖਦੇ ਹੋ, ਲੋਕਾਂ ਦਾ ਸੋਚਦੇ ਹੋ ਨਾ, ਰੱਬ ਜਿਹੜਾ ਹੈ, ਪਰਮਾਤਮਾ, ਗੋਡ, ਤੁਹਾਡਾ ਆਟੋਮੈਟਿਕਲੀ ਇੱਕ ਪਾਥ ਬਣਾਉਂਦਾ ਹੈ। ਉਹ ਮੇਰਾ ਜਿਹੜਾ ਟਵਿਸਟਿੰਗ ਪੁਆਇੰਟ ਸੀਗਾ, ਮੈਂ ਪ੍ਰੈਪਰੇਸ਼ਨ ਸ਼ੁਰੂ ਕੀਤੀ। ਫਿਰ ਤੁਹਾਨੂੰ ਦੱਸਾਂ ਕਿ ਆਪਣੇ ਟਾਰਗੇਟ ਲਈ ਜੇ ਤੁਸੀਂ 100% ਡੈਡੀਕੇਟਿਡ ਹੋਵੋ ਨਾ, ਤੁਹਾਨੂੰ ਕੋਈ ਰੋਕ ਨਹੀਂ ਸਕਦਾ। ਫਿਰ ਕੀ ਹੈ, ਉਸ ਤੋਂ ਬਾਅਦ ਜਦੋਂ ਮੈਂ ਪ੍ਰੈਪਰੇਸ਼ਨ ਸ਼ੁਰੂ ਕੀਤੀ, ਫਸਟ ਟਾਈਮ ਜਦੋਂ ਮੈਂ UPSC ਦਿੱਤਾ, ਮੈਂ ਇੰਟਰਵਿਊ 'ਚੋਂ ਹਾਰਡਲੀ ਇੱਕ ਦੋ ਨੰਬਰ ਤੋਂ ਰਹਿ ਗਿਆ। ਐਂਡ you can feel, 1.5 ਸਾਲ ਦਾ ਪੀਰੀਅਡ ਹੈ, you have to study for 24 hours, you have to do a lot of work. ਤੇ ਉਸ ਤੋਂ ਬਾਅਦ ਜੇ ਤੁਸੀਂ ਇੱਕ ਨੰਬਰ ਤੋਂ ਰਹਿ ਜਾਓ ਨਾ, it is like ਕਿ ਬਸ ਖਤਮ ਹੋ ਗਿਆ, ਦੁਨੀਆ ਖਤਮ ਹੋ ਗਈ। ਬਟ ਮੈਂ ਇਹ ਜਿਹੜਾ ਆਪਣਾ ਸੀਗਾ, ਆਪ ਕੀ ਕਵਾਂ ਤੁਹਾਨੂੰ, ਇਹ ਜਿਹੜਾ ਟਵਿਸਟਿੰਗ ਪੁਆਇੰਟ ਸੀਗਾ, ਮੈਂ ਆਪਣੇ ਪਲੱਸ 2 ਚ ਵੀ ਦੇਖ ਚੁੱਕਾ ਸੀ। ਉੱਥੇ ਵੀ ਮੈਨੂੰ ਹਾਰ ਹੋਈ ਸੀ, ਇਹ ਮੇਰੀ ਸੈਕਿੰਡ ਹਾਰ ਸੀਗੀ। ਫਿਰ ਮੈਂ ਮਨ ਬਣਾਇਆ, ਫਿਰ ਮੇਰੇ 'ਚ ਕੋਈ ਕਮੀ ਹੈ। ਐਂਡ ਮੈਂ ਤੁਹਾਨੂੰ ਦੱਸਾਂ, ਫਿਰ ਮੈਂ ਚੰਡੀਗੜ੍ਹ ਦੌੜਿਆ, I went to Delhi. ਮੈਂ ਚੰਡੀਗੜ੍ਹ ਉਸ ਟਾਈਮ ਫਸਟ ਟਾਈਮ ਗਿਆ ਆਫਟਰ ਕਾਲਜ। ਜਿਵੇਂ ਚੰਡੀਗੜ੍ਹ ਫਸਟ ਟਾਈਮ ਦੇਖਿਆ, ਐਂਡ it was like ਕਿ ਮੈਂ ਕਿੱਥੇ ਆ ਗਿਆ। I went to Paris ਔਰ ਕਿੱਥੇ, ਮੈਨੂੰ ਤਾਂ ਸਮਝ ਹੀ ਨਹੀਂ ਆ ਰਹੀ ਕਿ ਪੰਜਾਬ ਦਾ ਹਿੱਸਾ ਹੈ, ਹੈ ਨਾ, ਜਦੋਂ ਕੋਈ ਫਸਟ ਟਾਈਮ ਸਿਟੀ ਦੇਖੇ। ਪਰ ਮੈਨੂੰ ਸੀਗਾ ਮੈਂ ਕੁਛ ਨਹੀਂ ਵੇਖਣਾ, ਮੇਰਾ ਟਾਰਗੇਟ ਸੀਗਾ ਮੇਰਾ ਇੰਸਟੀਟਿਊਟ ਤੇ ਮੇਰੀ ਸਟੱਡੀ, ਠੀਕ ਹੈ। ਸੈਕਿੰਡ ਟਾਈਮ ਜਦੋਂ ਮੈਂ ਆਇਆ, ਫਿਰ ਮੈਂ ਦਿੱਲੀ ਚਲਾ ਗਿਆ ਇੰਟਰਵਿਊ ਲਈ। ਐਂਡ ਦਿੱਲੀ is like, ਉੱਥੇ ਕਰਾਊਡ ਇੰਨੀ ਹੈ, when you are moving in a lane, ਤੁਹਾਡਾ ਜਿਹੜਾ ਸਾਈਡ ਵਾਲਾ ਦੋਸਤ ਹੈ ਉਹ ਨਿਊਜ਼ਪੇਪਰ ਪੜ੍ਹ ਰਿਹਾ, ਇੱਧਰ ਤੁਹਾਡਾ ਬੁੱਕ ਪੜ੍ਹ ਰਿਹਾ, ਭਾਵੇਂ ਥੱਲੇ ਕੁਛ ਗੱਡਾ ਵੀ ਆ ਜਾਏ, ਉਹ ਤੇ ਡਿੱਗ ਜਾਏਗਾ, ਪਰ ਆਪਣੀ ਬੁੱਕ ਨਹੀਂ ਛੱਡੇਗਾ। ਤੇ ਮੈਨੂੰ ਹੈਰਾਨ ਸੀਗਾ, ਯਾਰ ਮੈਂ ਕਿਸ ਤਰ੍ਹਾਂ ਨਾਲ ਉੱਥੇ ਲੜ ਕੇ ਤੇ ਮੈਂ ਕਿੱਦਾਂ ਪਹੁੰਚ ਜਾਵਾਂਗਾ। ਐਂਡ ਮੈਂ ਤੁਹਾਨੂੰ ਦੱਸਾਂ ਕਿ ਮੇਰੇ ਉੱਥੇ ਇੱਕ ਨਾ ਇੱਕ ਪ੍ਰੋਫੈਸਰ ਸੀਗੇ, ਮੈਨੂੰ ਉਹਨਾਂ ਨੂੰ ਪਤਾ ਨਹੀਂ ਕੀ ਦਿਖਿਆ ਮੇਰੇ 'ਚ, ਕਹਿੰਦੇ, "ਹਰਜਿੰਦਰ, ਇਸ ਵਾਰ ਤੇਰਾ ਹੋ ਜਾਣਾ ਹੈ, ਤੂੰ ਕਿਸੇ ਸਾਈਡ ਨਹੀਂ ਵੇਖਣਾ, ਨਾ ਰਾਈਟ ਵੇਖਣਾ, ਨਾ ਲੈਫਟ ਵੇਖਣਾ, ਤੈਨੂੰ ਕੋਈ ਵੀ ਦਿੱਕਤ ਆਉਂਦੀ ਹੈ ਮੇਰੇ ਨਾਲ ਗੱਲ, ਬਸ ਤੂੰ ਮਿਹਨਤ ਨਾ ਛੱਡੀਂ, ਤੂੰ ਕੁਛ ਨਹੀਂ ਵੇਖਣਾ ਤੇਰੇ।" ਮੈਂ ਤੁਹਾਨੂੰ ਦੱਸਦਾ, ਸਾਡੇ ਮੇਨਸ ਐਗਜ਼ਾਮਸ ਹੁੰਦੇ ਸੀਗੇ, ਮੋਕ ਇੰਟਰਵਿਊਜ਼ ਹੁੰਦੀਆਂ ਸੀ, ਮੇਰੇ 100 ਚੋਂ ਹਾਰਡਲੀ 10 ਨੰਬਰ ਆਉਂਦੇ ਸੀ ਤੇ ਬਾਕੀਆਂ ਦੇ 90। ਐਂਡ it was shocking ਕਿ ਯਾਰ ਇਹ ਤਾਂ ਗਲਤ ਹੋ ਗਿਆ, ਮੈਂ ਤਾਂ ਇੰਨੇ ਪੈਸੇ ਲੈ ਰਿਹਾ, ਲੈਕਸ ਆਫ ਰੁਪੀਸ ਲਾ ਰਿਹਾ। ਉਹ ਫਾਦਰ ਵਾਜ਼ ਸੇਇੰਗ ਕਿ ਤੇਰੇ ਨਾਲ ਦੇ ਜਿਹੜੇ ਡਾਕਟਰਸ ਹੈ ਉਹ ਤਾਂ ਲੱਖਾਂ ਰੁਪਏ ਕਮਾ ਰਹੇ ਆ, ਤੂੰ ਕੀ ਕਰ ਰਿਹਾ? ਉਹ ਦਿਨ ਦਾ ਇੱਕ ਹਿਸਾਬ ਦਾ, ਚਲੋ ਮੈਨੂੰ ਹਿੰਮਤ ਦਿੰਦੇ ਸੀਗੇ, ਬਟ ਮੇਰੇ ਮਨ 'ਚ ਸੀਗਾ ਮੇਰੇ ਫਾਦਰ ਲਈ ਮੈਂ ਗਲਤ ਕਰ ਰਿਹਾ। ਬਟ ਮੈਂ ਹਿੰਮਤ ਨਹੀਂ ਛੱਡੀ, ਇੰਟਰਵਿਊ ਦਿੱਤੀ ਐਂਡ ਉਸ ਕੋਵਿਡ ਵੀ ਆ ਗਿਆ। ਉਹ ਕੋਵਿਡ ਵਿੱਚ ਸਾਡੀ ਇੰਟਰਵਿਊ ਹੋਈ ਤੇ ਮੈਨੂੰ ਸੀਗਾ ਕਿ ਕਿਤੇ ਇਹ ਵੀ ਕੈਂਸਲ ਹੋ ਗਈ ਤਾਂ ਮੈਂ ਤਾਂ ਗਿਆ, ਉੱਥੇ ਤੇ ਇੱਕ ਇੱਕ ਦਿਨ ਕੱਢਣਾ ਔਖਾ ਹੈ। And that time in 2020 I was selected as IAS officer and I came to in Punjab, that is rarest of rare.
Lovely.
ਤੇ ਜਿਹੜਾ ਮੈਨੂੰ ਪੰਜਾਬ ਕੈਡਰ ਮਿਲਿਆ, and I just want to say one thing, ਇਹ ਪੰਜਾਬ ਕੈਡਰ ਮੈਨੂੰ ਕਿਉਂ ਮਿਲਿਆ? ਕਿਉਂਕਿ ਇੱਕ ਮਨ ਵਿੱਚ ਲੋਕਾਂ ਦੇ ਭਲੇ ਲਈ ਹੈ। ਮਿਹਨਤ ਮੈਂ ਕੀਤੀ, ਮੈਨੂੰ IAS ਮਿਲੀ, ਮੈਨੂੰ ਪੰਜਾਬ ਮਿਲਿਆ। ਇਹ ਰੱਬ ਨੇ ਇੱਕ ਇਹੋ ਜਿਹੀ, ਕਿਉਂਕਿ ਨਾ ਜਦੋਂ ਆਫੀਸਰ ਬਣੀਦਾ, ਉਹਨਾਂ ਇੱਕ ਪਾਲਿਸੀ ਹੈ। ਉਹ ਕੀ ਕਰਦੇ ਆ? ਅੱਛਾ, ਇਹ ਸੀਟ ਵੇਕੈਂਟ ਹੈ, ਇਹ ਸੀਟ ਨੂੰ ਅਸੀਂ ਚੇਂਜ ਕਰਨਾ ਹੈ, ਇਹਨੂੰ ਕਨਵਰਟ ਕਰਨਾ ਹੈ, ਕੈਟਾਗਰੀ ਕਨਵਰਟ ਕਰਨੀ ਆ। ਉਹ ਰੱਬ ਵੱਲੋਂ ਉਹ ਜਿਹੜੀ ਮੇਰੀ ਜਿਹੜੀ ਸੀਗੀ ਜਨਰਲ 'ਚ, ਉਹ 'ਚ ਕਨਵਰਟ ਹੋ ਗਈ, ਮੈਨੂੰ ਪੰਜਾਬ ਮਿਲ ਗਿਆ। ਮੇਰੇ ਤੋਂ ਜਿਹੜੇ ਅਬਵ ਸੀਗੇ, ਉਹ ਸਾਰੇ ਤਮਿਲਨਾਡੂ ਚਲੇ ਗਏ, ਹੈ ਨਾ? ਤੇ ਇਸ ਕਰਕੇ ਮੈਂ ਸਾਰਿਆਂ ਨੂੰ, ਮੇਰੀ ਜ਼ਿੰਦਗੀ ਦੇ ਤਿੰਨ ਪ੍ਰਿੰਸੀਪਲਸ ਰਹੇ ਹੈ: ਆਪਣੇ ਆਪ ਤੇ ਵਿਸ਼ਵਾਸ ਰੱਖਣਾ, ਪਰਮਾਤਮਾ ਨੂੰ ਭੁੱਲਣਾ ਨਹੀਂ, ਤੇ ਜੋ ਅਸੀਂ ਮਿੱਥ ਲਿਆ, ਮੀਨਸ ਜੋ ਮੈਂ ਆਪਣੇ ਮਨ 'ਚ ਰੱਖ ਲਿਆ ਕਿ ਮੈਂ ਵਧੀਆ ਕਰਨਾ, ਮੈਂ ਕਰਕੇ ਰਹਿਣਾ, ਭਾਵੇਂ ਜੋ ਮਰਜ਼ੀ ਵੀ ਹੋ ਜੇ।